ਤੋਸੋ ਨ ਨਾਥ ਅਨਾਥ ਨ ਮੋਸਰ, ਤੋਸੋ ਨ ਦਾਨੀ ਨ ਮੋਸੋ ਭਿਖਾਰੀ। ਮੋਸੋ ਨ ਦੀਨ ਦਿਆਲ ਨ ਤੋਸਰ, ਮੋਸੋ ਅਗਿਆਨ ਨ ਤੋਸੋ ਵਿਚਾਰੀ। ਮੋਸੋ ਨ ਪਤਿਤ ਨ ਪਾਵਨ ਤੋਸਰ, ਮੋਸੋ ਬੇਕਾਰੀ ਨਾ ਤੋਸੋ ਉਪਕਾਰੀ। ਮੇਰੇ ਹੈ ਅਵਗੁਣ ਤੂੰ ਗੁਣ ਸਾਗਰ, ਜਾਤ ਰਸਾਤਲ ਓਟ ਤੁਹਾਰੀ। ਮੇਰੇ ਹੈ ਅਵਗੁਣ ਤੂੰ ਗੁਣ ਸਾਗਰ, ਜਾਤ ਰਸਾਤਲ ਓਟ ਤੁਹਾਰੀ। ਪਰਮ ਸਤਿਕਾਰਯੋਗ ਸ਼ਬਦ ਗੁਰੂ ਜੁਗੋ ਜੁਗ ਅਟਲ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਪਵਿੱਤਰ ਗੋਦ ਹਜ਼ੂਰ ਬੈਠੀ ਸਾਧ ਸੰਗਤ ਜੀਓ, ਬਹੁਤ ਹੀ ਵੱਡਿਆਂ ਭਾਗਾਂ ਵਾਲੇ ਹੋ ਜੋ ਸਤ ਸੰਗਤ ਦੀਆਂ ਘੜੀਆਂ ਦਾ ਆਨੰਦ ਮਾਣ ਰਹੇ ਹੋ। ਦਾਸ ਤੋਂ ਪਹਿਲਾਂ ਗੁਰਮੁਖਾਂ ਨੇ ਜਪਜੀ ਸਾਹਿਬ ਦੇ ਪਾਠ ਉਪਰੰਤ ਚੌਪਈ ਸਾਹਿਬ ਦੇ ਪਾਠ ਉਪਰੰਤ ਗੁਰਮੁਖਾਂ ਨੇ ਕੀਰਤਨ ਦੁਆਰਾ ਸੰਗਤਾਂ ਦੇ ਦਰਸ਼ਨ ਕੀਤੇ। ਆਓ ਸਤਿਗੁਰੂ ਕਿਰਪਾ ਕਰਨ, ਸਤਿਗੁਰੂ ਤਰਸ ਕਰਨ, ਕੁਝ ਕੁ ਸਮਾਂ ਸਤਿਗੁਰੂ ਦਾਸ ਗਰੀਬ ਦੇ ਸਿਰ ਤੇ ਹੱਥ ਰੱਖ ਕੇ ਕੁਝ ਵਿਚਾਰਾਂ ਦੀ ਸੇਵਾ ਲੈਣ ਜੀ। ਸਭ ਤੋਂ ਪਹਿਲਾਂ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਵੱਲੋਂ ਬੁਲੰਦ ਕੀਤੀ ਫਤਿਹ ਬੁਲਾਈਏ। ਦੋਵੇਂ ਹੱਥ ਜੋੜ ਕੇ ਪਿਆਰ ਚ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੱਚੀ ਮਈ ਸੋਲਾਂ ਸੌ ਪਝੱਤਰ ਔਰੰਗਜ਼ੇਬ ਵੱਲੋਂ ਸਤਾਏ ਹੋਏ ਬ੍ਰਾਹਮਣ ਪੰਡਤ ਪੰਡਤ ਕਿਰਪਾ ਰਾਮ ਦੀ ਅਗਵਾਈ ਦੇ ਵਿੱਚ ਅਨੰਦਪੁਰ ਸਾਹਿਬ ਗੁਰੂ ਤੇਗ ਬਹਾਦਰ ਪਿਤਾ ਦੀ ਸ਼ਰਨ ਵਿੱਚ ਪਹੁੰਚੇ। ਇਹ ਪੰਡਤ ਕਿਰਪਾ ਰਾਮ ਜੀ, ਥੋੜਾ ਜਿਹਾ ਇਹਨਾਂ ਦਾ ਪਿਛੋਕੜ। ਇਹ ਪੰਡਤ ਕਿਰਪਾ ਰਾਮ ਕੌਣ ਨੇ ਗੁਰਮੁਖੋ? ਇਹ ਪੰਡਤ ਕਿਰਪਾ ਰਾਮ ਗੁਰੂ ਨਾਨਕ ਪਾਤਸ਼ਾਹ ਵੇਲੇ ਜਦੋਂ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਸੰਸਾਰ ਦਾ ਭਲਾ ਕਰਦਿਆਂ ਕਰਦਿਆਂ ਮਟਨ ਦੇ ਇਲਾਕੇ 'ਚ ਪਹੁੰਚੇ ਨਾ, ਉੱਥੋਂ ਦਾ ਇੱਕ ਬ੍ਰਾਹਮਣ ਹੋਇਆ, ਵਿਦਵਾਨ ਹੋਇਆ, ਕੀ ਨਾਮ ਸੀ ਉਹਦਾ? ਬ੍ਰਹਮਦੱਤ। ਇਹਨੇ ਬਹੁਤ ਧਾਰਮਿਕ ਗ੍ਰੰਥ ਪੜ੍ਹੇ, ਬਹੁਤ ਕਿਤਾਬਾਂ ਪੜ੍ਹੀਆਂ, ਬਹੁਤ ਵੱਡਾ ਵਿਦਵਾਨ ਬਣ ਗਿਆ। ਵਿਦਵਾਨ ਬਣਨ ਤੋਂ ਬਾਅਦ ਕੀ ਹੋਇਆ? ਉਹਨੂੰ ਆਪਣੀ ਵਿਦਵਤਾ ਦਾ ਹੰਕਾਰ ਹੋ ਗਿਆ। ਇਹ ਹੰਕਾਰ ਦੇ ਟੋਏ 'ਚ ਡਿੱਗ ਪਿਆ। ਹੁਣ ਜਿਹੜਾ ਕੋਈ ਵੀ ਇਹਨੂੰ ਵਿਦਵਾਨ ਮਿਲਦਾ ਹੈ, ਪੰਡਤ ਮਿਲਦਾ ਹੈ, ਉਹਨੂੰ ਕਹਿੰਦਾ ਮੇਰੇ ਨਾਲ ਚਰਚਾ ਕਰ ਬਈ। ਚਰਚਾ ਕਰਨ ਤੋਂ ਪਹਿਲਾਂ ਇੱਕ ਸ਼ਰਤ ਰੱਖਦਾ। ਸ਼ਰਤ ਕੀ? ਕਹਿੰਦਾ ਜੇ ਮੈਂ ਚਰਚਾ 'ਚ ਹਾਰ ਗਿਆ, ਜਿੰਨੇ ਵੀ ਮੇਰੇ ਕੋਲ ਧਾਰਮਿਕ ਗ੍ਰੰਥ ਨੇ, ਜਿੰਨੀਆਂ ਵੀ ਧਾਰਮਿਕ ਕਿਤਾਬਾਂ ਨੇ, ਮੈਂ ਤੁਹਾਨੂੰ ਦੇ ਦੇਵਾਂਗਾ। ਜੇ ਮੈਂ ਜਿੱਤ ਗਿਆ, ਜਿੰਨੀਆਂ ਵੀ ਤੇਰੇ ਕੋਲ ਧਾਰਮਿਕ ਕਿਤਾਬਾਂ ਨੇ ਜਾਂ ਧਾਰਮਿਕ ਗ੍ਰੰਥ ਤੇਰੇ ਕੋਲ ਲੈ ਲਵਾਂਗਾ। ਇਹਨੇ ਪਤਾ ਨਹੀਂ ਕਿੰਨੇ ਕੁ ਵਿਦਵਾਨਾਂ ਨੂੰ ਚਰਚਾ 'ਚ ਹਰਾ ਦਿੱਤਾ। ਅੱਜ ਸੰਸਾਰ ਦਾ ਭਲਾ ਕਰਦਿਆਂ ਕਰਦਿਆਂ ਨਾਲ ਇਹਦਾ ਵੀ ਭਲਾ ਹੋਣਾ ਸੀ, ਬ੍ਰਹਮਦੱਤ ਦਾ ਵੀ। ਗੁਰੂ ਨਾਨਕ ਪਾਤਸ਼ਾਹ ਜੀ ਮਟਨ ਦੀ ਧਰਤੀ ਤੇ ਪਹੁੰਚੇ। ਇਹ ਗੁਰੂ ਨਾਨਕ ਪਾਤਸ਼ਾਹ ਦੇ ਨਾਲ ਵੀ ਚਰਚਾ ਕਰਨ ਵਾਸਤੇ ਗਿਆ। ਜਦੋਂ ਗੁਰੂ ਨਾਨਕ ਪਾਤਸ਼ਾਹ ਦੇ ਸਾਹਮਣੇ ਗਿਆ ਨਾ, ਮੇਰੇ ਬਾਬੇ ਨੇ ਬੜੇ ਸਹਿਜ ਵਿੱਚ ਆਖਿਆ, ਬ੍ਰਹਮਦੱਤ ਜੀ, ਪੰਡਤ ਜੀ, ਇੱਧਰ ਧਿਆਨ ਦਿਓ। ਸਤਿਗੁਰ ਨੇ ਫਿਰ ਹੁਣ ਬਾਣੀ ਦਾ ਬਾਣ ਮਾਰਿਆ। ਮੇਰੇ ਬਾਬਾ ਜੀ ਨੇ ਕੀ ਆਖਿਆ? ਕਹਿੰਦੇ ਪਰ ਪਰ ਗੱਡੀ ਲੱਦੀਏ, ਪਰ ਪਰ ਭਰੀਐ ਸਾਥ, ਪਰ ਪਰ ਬੇੜੀ ਪਾਈਐ, ਪਰ ਪਰ ਗੱਡੀਐ ਖਾਤ।
ਪੜੀਐ ਜੇਤੇ ਬਰਸ ਬਰਸ, ਪੜੀਐ ਜੇਤੇ ਮਾਸ, ਪੜੀਐ ਜੇਤੀ ਆਰਜਾ, ਪੜੀਐ ਜੇਤੇ ਸਾਸ। ਨਾਨਕ ਲੇਖੇ ਇੱਕ ਗੱਲ, ਹੋਰ ਹਉਮੈ ਝਖਣਾ ਝਾਖ। ਇਹ ਤੀਰ ਮਾਰਿਆ ਬਾਬੇ ਨੇ। ਜਦੋਂ ਬਾਣੀ ਦਾ ਬਾਣ ਵੱਜਿਆ ਬ੍ਰਹਮ ਦੱਤ ਦੇ, ਕੀ ਹੋਇਆ ਜੀ? ਕਬੀਰ ਸਤਿਗੁਰ ਸੂਰਮੇ ਬਾਹਿਆ ਬਾਣ ਜੋ ਏਕ, ਲਾਗਤ ਹੀ ਭੋਏ ਗਿਰ ਪਰਿਆ, ਪਰਾ ਕਲੇਜੇ ਛੇਕ। ਇਹ ਉਸੇ ਵੇਲੇ ਹੀ ਸਤਿਗੁਰ ਦੇ ਚਰਨਾਂ ਤੇ ਡਿੱਗ ਪਿਆ। ਸਤਿਗੁਰੂ ਮੇਰੀਆਂ ਭੁੱਲਾਂ ਬਖਸ਼ ਲਿਓ। ਸਤਿਗੁਰੂ ਜੀ ਆਖਣ ਲੱਗੇ, ਬ੍ਰਹਮ ਦੱਤ, ਧਾਰਮਿਕ ਕਿਤਾਬਾਂ ਪੜ੍ਹਨੀਆਂ ਬਹੁਤ ਚੰਗੀ ਗੱਲ ਹੈ, ਧਾਰਮਿਕ ਗ੍ਰੰਥ ਪੜ੍ਹਨੇ ਬਹੁਤ ਚੰਗੀ ਗੱਲ ਹੈ, ਪਰ ਉਹਨਾਂ ਦਾ ਹੰਕਾਰ ਹੋ ਜਾਣਾ ਇਹ ਸਭ ਤੋਂ ਵੱਡਾ ਰੋਗ ਹੈ। ਫਿਰ ਸਤਿਗੁਰੂ ਨੇ ਇਹਨੂੰ ਵੀ ਸਿੱਧੇ ਰਸਤੇ ਪਾਇਆ, ਸੱਚ ਨਾਲ ਜੋੜਿਆ। ਇਹ ਬ੍ਰਹਮ ਦੱਤ ਦਾ ਅੱਗੇ ਪੁੱਤਰ ਹੋਇਆ ਜਿਹਦਾ ਨਾਮ ਆਇਆ ਪੰਡਤ ਨਾਰਾਇਣ ਦਾਸ। ਇਹ ਪੰਡਤ ਨਾਰਾਇਣ ਦਾਸ ਦਾ ਅੱਗੇ ਪੁੱਤਰ ਹੋਇਆ ਜੀ ਜਿਹਦਾ ਨਾਮ ਆਇਆ ਪੰਡਤ ਅਰੂ ਰਾਮ। ਤੇ ਅਰੂ ਰਾਮ ਦਾ ਪੁੱਤਰ ਹੋਇਆ ਅੱਗੇ ਪੰਡਤ ਕਿਰਪਾ ਰਾਮ, ਭਟਵਈਆਂ ਦੇ ਮੁਤਾਬਕ। ਇਹ ਪੰਡਤ ਕਿਰਪਾ ਰਾਮ ਹੁਣ ਗੁਰੂ ਤੇਗ ਬਹਾਦਰ ਦੀ ਸ਼ਰਨ ਵਿੱਚ ਹੱਥ ਜੋੜ ਕੇ ਖਲੋਤਾ ਹੈ। ਹੁਣ ਪੰਡਤ ਕਿਰਪਾ ਰਾਮ ਨਾਲ ਹੋਰ ਪੰਡਤ ਨੇ, ਅੱਖਾਂ ਦੇ ਵਿੱਚ ਵਿਰਾਗ ਹੈ। ਤੇ ਸਤਿਗੁਰੂ ਕਹਿੰਦੇ ਵੀ ਤੁਸੀਂ ਕਿੱਥੋਂ ਆਏ ਹੋ, ਕਿਉਂ ਆਏ ਹੋ, ਅੱਖਾਂ 'ਚ ਵਿਰਾਗ ਕਿਉਂ ਹੈ? ਹੱਥ ਜੋੜ ਕਹਿਓ ਕਿਰਪਾ ਰਾਮ, ਦੱਤ ਬ੍ਰਾਹਮਣ ਮਟਨ ਗ੍ਰਾਮ। ਕਹਿੰਦੇ ਬ੍ਰਾਹਮਣ ਦੱਤ ਦਾ ਮੈਂ ਪੜਪੋਤਾ ਵਾਂ, ਮਟਨ ਤੋਂ ਆਇਆ। ਦੁਖੀਏ ਵਿਪਰ ਚੱਲ ਕੇ ਆਏ ਪੁਰੀ ਆਨੰਦ। ਉਹ ਪਿਤਾ ਜੀ ਅਸੀਂ ਦੁਖੀਏ ਤੁਹਾਡੇ ਕੋਲ ਆਏ ਆ। ਦੁਖੀਏ ਵਿਪਰ ਚੱਲ ਕੇ ਆਏ ਪੁਰੀ ਆਨੰਦ, ਬਾਹਾਂ ਸਾਡੀ ਪਕੜੀਏ ਗੁਰੂ ਹਰਗੋਬਿੰਦ ਕੇ ਚੰਦ। ਹੇ ਗਰੀਬ ਨਵਾਜ਼ ਜੀ, ਤੁਹਾਡੇ ਪਿਤਾ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਅਣਖਾਂ ਦੀ ਖਾਤਰ ਜੂਝਦੇ ਰਹੇ ਨੇ ਮਹਾਰਾਜ। ਅੱਜ ਸਾਡੀ ਅਣਖ ਰੁਲਦੀ ਪਈ, ਕਿਰਪਾ ਕਰੋ ਸਾਡੀ ਬਾਂਹ ਫੜੋ।
ਸਾਡੀ ਬਾਂਹ ਫੜੋ। ਜਦੋਂ ਆਖਿਆ ਨਾ ਬਾਂਹ ਸਾਡੀ ਪਕੜੀਏ ਗੁਰੂ ਹਰਗੋਬਿੰਦ ਕੇ ਚੰਦ, ਇੰਨੇ ਨੂੰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਬਚਪਨ ਦੀ ਉਮਰ ਹੈ, ਆ ਕੇ ਗੁਰੂ ਤੇਗ ਬਹਾਦਰ ਦੀ ਗੋਦ 'ਚ ਬੈਠ ਗਏ। ਇਤਿਹਾਸ ਸੁਣਿਆ ਹੁੰਦਾ ਗੁਰਮੁਖ ਤੁਸੀਂ ਅੱਗੇ। ਨਾਮ ਅਜੇ ਗੋਬਿੰਦ ਰਾਏ ਹੈ। ਆਖਣਗੇ ਗੁਰਦੇਵ ਪਿਤਾ ਜੀ, ਇਹ ਬ੍ਰਾਹਮਣ ਲੋਕ ਅੱਖਾਂ 'ਚ ਅੱਥਰੂ ਕਿਉਂ ਇਹਨਾਂ ਦੇ, ਇਹ ਰੋ ਕਿਉਂ ਰਹੇ ਨੇ? ਸਤਿਗੁਰੂ ਜੀ ਆਖਣ ਲੱਗੇ, ਪੁੱਤਰ ਇਹ ਔਰੰਗਜ਼ੇਬ ਵੱਲੋਂ ਸਤਾਏ ਹੋਏ ਨੇ, ਇਹ ਪੁਕਾਰ ਪਏ ਕਰਦੇ ਨੇ ਸਾਡੀ ਬਾਂਹ ਫੜੋ। ਗੁਰੂ ਗੋਬਿੰਦ ਸਿੰਘ ਮਹਾਰਾਜ ਨਾਮ ਅਜੇ ਗੋਬਿੰਦ ਰਾਏ, ਪਿਤਾ ਜੀ ਬਾਂਹ ਫੜੋ। ਫਿਰ ਸ਼ਰਨ ਵਿੱਚ ਆਏ ਨੇ। ਪੁੱਤਰ ਸੀਸ ਦਾ ਬਲੀਦਾਨ ਦੇਣਾ ਪਵੇਗਾ, ਤੂੰ ਅਨਾਥ ਹੋ ਜਾਵੇਂਗਾ, ਉਮਰ ਛੋਟੀ ਹੈ। ਮੈਂ ਕਈ ਵਾਰ ਸੋਚਦਾ, ਨੌ ਸਾਲ ਉਮਰ ਲਗਭਗ ਗੁਰੂ ਨਾਨਕ ਪਾਤਸ਼ਾਹ ਦੀ ਸੀ ਜਦੋਂ ਪੰਡਤ ਜਨੇਊ ਪਾਉਣ ਆਇਆ, ਨਾ ਕਰ ਦਿੱਤੀ। ਅੱਜ ਲਗਭਗ ਨੌ ਸਾਲ ਉਮਰ ਗੋਬਿੰਦ ਰਾਏ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਹੈ। ਕਹਿੰਦੇ ਪਿਤਾ ਜੀ ਇਹਨਾਂ ਦੀ ਬਾਂਹ ਫੜੋ, ਇਹਨਾਂ ਦੇ ਜਨੇਊ ਨੂੰ ਖਤਰਾ ਹੈ, ਔਰੰਗਜ਼ੇਬ ਜ਼ਬਰਦਸਤੀ ਜਨੇਊ ਉਤਾਰਿਆ ਹੈ। ਤੇ ਗੁਰੂ ਤੇਗ ਬਹਾਦਰ ਜੀ ਆਖਦੇ, ਪੁੱਤਰ ਤੂੰ ਅਨਾਥ ਹੋ ਜਾਏਗਾ, ਫਿਰ ਤੇਰੇ ਸਿਰ ਤੋਂ ਪਿਤਾ ਦਾ ਸਾਇਆ ਉੱਠ ਜਾਏਗਾ। ਉਹ ਪਿਤਾ ਜੀ ਜੇ ਮੇਰੇ ਸਿਰ ਤੋਂ ਪਿਤਾ ਦਾ ਸਾਇਆ ਉੱਠਦਾ ਹੈ, ਹਿੰਦੁਸਤਾਨ ਦੇ ਲੱਖਾਂ ਬੱਚੇ ਅਨਾਥ ਹੋਣ ਤੋਂ ਬਚ ਜਾਣ, ਹਿੰਦੁਸਤਾਨ ਦੇ ਲੱਖਾਂ ਹੀ ਬੱਚੇ ਅਨਾਥ ਹੋਣ ਤੋਂ ਬਚ ਜਾਣ, ਜੇ ਮੇਰੇ ਸਿਰ ਤੋਂ ਪਿਤਾ ਦਾ ਸਾਇਆ ਉੱਠਦਾ, ਮੈਨੂੰ ਇਹ ਸੌਦਾ ਮਹਿੰਗਾ ਨਹੀਂ। ਸਤਿਗੁਰ ਨੇ ਘੁੱਟ ਕੇ ਗਲ ਦੇ ਨਾਲ ਲਾਇਆ ਗੁਰੂ ਤੇਗ ਬਹਾਦਰ ਜੀ ਨੇ। ਹੁਣ ਸਤਿਗੁਰੂ ਗੁਰੂ ਤੇਗ ਬਹਾਦਰ ਜੀ ਪੰਡਤ ਕਿਰਪਾ ਰਾਮ ਵੱਲ ਇਸ਼ਾਰਾ ਕਰਕੇ ਕਹਿੰਦੇ, ਪੰਡਤ ਜੀ ਕੀ ਕਹਿੰਦੇ ਹੋ? ਫਿਰ ਉਹ ਗੱਲ ਦੁਹਰਾਈ, ਦੁਖੀਏ ਵਿਪਰ ਚੱਲ ਕੇ ਆਏ ਪੁਰੀ ਆਨੰਦ, ਬਾਂਹ ਸਾਡੀ ਪਕੜੀਏ ਗੁਰੂ ਹਰਗੋਬਿੰਦ ਕੇ ਚੰਦ। ਹੁਣ ਅੱਗੋਂ ਗੁਰੂ ਤੇਗ ਬਹਾਦਰ ਜੀ ਇੱਥੇ ਭੱਟ ਚਾਂਦ ਜੀ ਨੇ ਬੜਾ ਸੋਹਣਾ ਦੋਹਰਾ ਗੁੰਦਿਆ ਜੀ। ਗੁਰੂ ਤੇਗ ਬਹਾਦਰ ਜੀ ਕੀ ਕਹਿੰਦੇ? ਚਿੱਤ ਚਰਨ ਕਮਲ ਕਾ ਆਸਰਾ, ਚਿੱਤ ਚਰਨ ਕਮਲ ਸੰਗ ਜੋੜੀਏ, ਮਨ ਲੋਚੇ ਬੁਰਿਆਈਆਂ ਗੁਰ ਸ਼ਬਦੀ ਏ ਮਨ ਹੋਰੀਏ। ਉਹ ਬਾਹਾਂ ਜਿਨ੍ਹਾਂ ਦੀ ਪਕੜੀਏ, ਸਿਰ ਦੀਜੇ ਬਾਹੇ ਨਾ ਛੋੜੀਏ। ਤੇਗ ਬਹਾਦਰ ਬੋਲਿਆ, ਤਰ ਪਾਈਏ ਧਰਮ ਨਾ ਛੋੜੀਏ।
ਸਤਿਗੁਰੂ ਕਹਿੰਦੇ ਜਦੋਂ ਬਾਂਹ ਫੜ ਲਈਏ ਇਹ ਸਿਰ ਤਾਂ ਫਿਰ ਜਾ ਸਕਦਾ, ਫਿਰ ਬਾਂਹ ਨਹੀਂ ਛੱਡੀ ਦੀ। ਕਹਿੰਦੇ ਜਾਓ ਔਰੰਗਜ਼ੇਬ ਨੂੰ ਕਹਿ ਦਿਓ ਸਾਡੇ ਆਗੂ ਗੁਰੂ ਤੇਗ ਬਹਾਦਰ ਜੀ ਨੇ, ਉਹ ਜਿੱਦਾਂ ਕਹਿਣਗੇ ਅਸੀਂ ਉਹਨਾਂ ਦੇ ਪਿੱਛੇ ਆ। ਜਾਓ ਜਾ ਕੇ ਕਹਿ ਦਿਓ ਔਰੰਗਜ਼ੇਬ ਨੂੰ, ਇਫਤਖਾਰ ਖਾਨ ਨੂੰ ਕਹਿ ਦਿਓ ਜੋ ਗਵਰਨਰ ਸੀ ਕਸ਼ਮੀਰ ਦਾ, ਕਹਿ ਦਿਓ ਉਹਨੂੰ। ਪ੍ਰਥਮ ਗੁਰੂ ਕਰੋ ਮੁਸਲਮਾਨ, ਮਗਰ ਹੋਵੇਗਾ ਸਗਲ ਜਹਾਨ। ਸਤਿਗੁਰੂ ਨੇ ਕਹਿ ਦਿਓ ਜਾ ਕੇ, ਜੇ ਗੁਰੂ ਨੂੰ ਮੁਸਲਮਾਨ ਕਰ ਲੋਗੇ ਤਾਂ ਮਗਰੋਂ ਅਸੀਂ ਜਿੰਨੇ ਵੀ ਪੰਡਤ ਹਾਂ ਉਹ ਵੀ ਮੁਸਲਮਾਨ ਬਣ ਜਾਵਾਂਗੇ। ਪ੍ਰਥਮ ਗੁਰੂ ਕਰੋ ਮੁਸਲਮਾਨ, ਮਗਰ ਹੋਵੇਗਾ ਸਗਲ ਜਹਾਨ। ਸਤਿਗੁਰੂ ਫਿਰ ਦਿੱਲੀ ਪਹੁੰਚੇ ਜੀ। ਹੁਣ ਤਿੰਨ ਸ਼ਰਤਾਂ ਰੱਖੀਆਂ ਗੁਰੂ ਜੀ ਦੇ ਅੱਗੇ। ਕਹਿੰਦੇ ਜਾਂ ਤਾਂ ਇਸਲਾਮ ਕਬੂਲ ਕਰ ਲਓ, ਜਾਂ ਕਰਾਮਾਤ ਵਿਖਾਓ, ਜਾਂ ਫਿਰ ਸ਼ਹੀਦ ਹੋਣ ਲਈ ਤਿਆਰ ਹੋ ਜਾਓ। ਮੈਂ ਸ਼ਹੀਦ ਲਫ਼ਜ਼ ਵਰਤਿਆ ਗੁਰਮੁਖੋ, ਸਾਡਾ ਬਾਪੂ। ਉਹਨਾਂ ਕਿਹਾ ਵਾ ਕਿ ਜਾਂ ਮਰਨ ਲਈ ਤਿਆਰ ਹੋ ਜਾਵੋ। ਸਤਿਗੁਰੂ ਕਹਿੰਦੇ ਇਸਲਾਮ ਇਹ ਤਾਂ ਕਦੀ ਹੋ ਨਹੀਂ ਸਕਦਾ, ਕਰਾਮਾਤ ਨਹੀਂ ਵਿਖਾਉਣੀ, ਹਾਂ ਸ਼ਹੀਦ ਹੋਣ ਲਈ ਤਿਆਰ ਆ। ਇੱਥੇ ਕਈ ਤਰ੍ਹਾਂ ਦੇ ਤਸੀਹੇ ਦਿੱਤੇ ਸਤਿਗੁਰੂ ਜੀ ਨੂੰ। ਸਤਿਗੁਰੂ ਦੇ ਨਾਲ ਜੋ ਸਿੰਘ ਗ੍ਰਿਫਤਾਰ ਕੀਤੇ ਸਨ, ਭਾਈ ਮਤੀ ਦਾਸ ਜੀ ਸਤਿਗੁਰੂ ਦੀ ਅੱਖਾਂ ਦੇ ਸਾਹਮਣੇ ਆਰੇ ਨਾਲ ਚੀਰਿਆ ਗਿਆ ਜੀ, ਸ਼ਾਇਦ ਗੁਰੂ ਡੋਲ ਜਾਵੇ, ਇਸਲਾਮ ਕਬੂਲ ਕਰ ਲਵੇ। ਜਿਹੜੇ ਸਿੱਖਾਂ ਨੂੰ ਤਸੀਹੇ ਦਿੰਦੇ ਆ। ਬਾਣੀ ਪੜ੍ਹਦਿਆਂ ਪੜ੍ਹਦਿਆਂ ਭਾਈ ਮਤੀ ਦਾਸ ਜੀ ਸ਼ਹੀਦ ਹੋ ਗਏ। ਭਾਈ ਦਿਆਲਾ ਜੀ ਨੂੰ ਉਬਲਦੀ ਦੇਗ 'ਚ ਬਿਠਾਇਆ ਗਿਆ। ਬਾਣੀ ਪੜ੍ਹਦਿਆਂ ਪੜ੍ਹਦਿਆਂ ਭਾਈ ਦਿਆਲਾ ਜੀ ਵੀ ਸ਼ਹੀਦ ਹੋ ਗਏ। ਭਾਈ ਸਤੀ ਦਾਸ ਜੀ ਨੂੰ ਰੂੰ 'ਚ ਲਪੇਟ ਕੇ ਸ਼ਹੀਦ ਕੀਤਾ ਗਿਆ। ਇਹ ਤਿੰਨੇ ਗੁਰਸਿੱਖ, ਤਿੰਨੇ ਗੁਰੂ ਕੇ ਲਾਲ ਗੁਰੂ ਤੇਗ ਬਹਾਦਰ ਪਿਤਾ ਦੀਆਂ ਅੱਖਾਂ ਦੇ ਸਾਹਮਣੇ ਸ਼ਹੀਦ ਹੋ ਗਏ, ਤਿੰਨੇ ਸ਼ਹੀਦ ਹੋ ਗਏ। ਦਿਲ ਕਰਦਾ ਗੁਰਮੁਖ ਇੱਥੇ ਪੰਕਤੀਆਂ ਪੜ੍ਹੀਏ। ਆਰੇ ਨਾਲ ਚੀਰਿਆ ਗਿਆ, ਉਬਲਦੀ ਦੇਗ 'ਚ ਭਾਈ ਦਿਆਲਾ ਜੀ ਨੂੰ, ਭਾਈ ਸਤੀ ਦਾਸ ਨੂੰ ਰੂੰ 'ਚ ਲਪੇਟ ਕੇ ਤਿੰਨੇ ਗੁਰਸਿੱਖਾਂ ਨੂੰ ਸ਼ਹੀਦ ਕੀਤਾ ਗਿਆ। ਆਓ ਪਿਆਰ ਦੇ ਨਾਲ, ਭਾਵੇਂ ਕੋਈ ਘਰਾਂ 'ਚ ਵੇਖ ਰਹੇ ਹੋ, ਭਾਵੇਂ ਇੱਥੇ ਬੈਠੇ ਹੋ, ਗੁਰੂ ਤੇਗ ਬਹਾਦਰ ਦੀ ਬਾਣੀ ਦੀਆਂ ਪੰਕਤੀਆਂ। ਜਿਉ ਪਾਣੀ ਸੰਗ ਪਾਣੀ, ਜਿਉ ਪਾਣੀ ਸੰਗ ਪਾਣੀ, ਜਿਉ ਪਾਣੀ ਸੰਗ ਪਾਣੀ, ਜਿਉ ਪਾਣੀ ਸੰਗ ਪਾਣੀ,
ਜਿਉ ਪਾਣੀ ਸੰਗ ਪਾਣੀ, ਜਿਉ ਪਾਣੀ।
ਸੰਗ ਪਾਣੀ, ਜਿਉ ਪਾਣੀ ਸੰਗ ਪਾਣੀ, ਜਿਉ ਪਾਣੀ ਸੰਗ ਪਾਣੀ।
ਨਾਨਕ ਲੀਨ ਪਇਓ ਗੋਬਿੰਦ ਸਿਓ, ਨਾਨਕ ਲੀਨ ਪਇਓ ਗੋਬਿੰਦ ਸਿਓ।
ਨਾਨਕ ਲੀਨ ਪਇਓ ਗੋਬਿੰਦ ਸਿਓ, ਨਾਨਕ ਲੀਨ ਪਇਓ ਗੋਬਿੰਦ ਸਿਓ।
ਨਾਨਕ ਲੀਨ ਪਇਓ ਗੋਬਿੰਦ ਸਿਓ, ਨਾਨਕ ਲੀਨ ਪਇਓ ਗੋਬਿੰਦ ਸਿਓ।
ਨਾਨਕ ਲੀਨ ਪਇਓ ਗੋਬਿੰਦ ਸਿਓ, ਨਾਨਕ ਲੀਨ ਪਇਓ ਗੋਬਿੰਦ ਸਿਓ।
ਜਿਉ ਪਾਣੀ ਸੰਗ ਪਾਣੀ, ਜਿਉ ਪਾਣੀ ਸੰਗ ਪਾਣੀ, ਜਿਉ ਪਾਣੀ ਸੰਗ ਪਾਣੀ, ਜਿਉ ਪਾਣੀ ਸੰਗ ਪਾਣੀ,
ਜਿਉ ਪਾਣੀ ਸੰਗ ਪਾਣੀ, ਜਿਉ ਪਾਣੀ ਸੰਗ ਪਾਣੀ, ਜਿਉ ਪਾਣੀ ਸੰਗ ਪਾਣੀ, ਜਿਉ ਪਾਣੀ ਸੰਗ ਪਾਣੀ।
ਗੁਰ ਕਿਰਪਾ ਜੇ ਨਰ ਕੋ ਕੀਨੀ ਤੈ ਇਹ ਜੁਗਤ ਪਛਾਨੀ, ਨਾਨਕ ਲੀਨ ਭਇਓ ਗੋਬਿੰਦ ਸਿਉ ਜਿਉ ਪਾਣੀ ਸੰਗ ਪਾਣੀ। ਇਤਨੇ ਗੁਰਸਿੱਖਾਂ ਨੂੰ ਸ਼ਹੀਦ ਕੀਤਾ ਗਿਆ। ਫਿਰ ਸਿਪਾਹੀ ਗੁਰੂ ਤੇਗ ਬਹਾਦਰ ਜੀ ਦੇ ਕੋਲ ਆਏ, ਮਹਾਰਾਜ ਹਜੇ ਵੀ ਸਮਾਂ ਹੈ, ਇਸਲਾਮ ਕਬੂਲ ਕਰ ਲਓ, ਤੁਹਾਨੂੰ ਡਰ ਨਹੀਂ ਲੱਗਦਾ ਮੌਤ ਤੋਂ? ਗੁਰੂ ਤੇਗ ਬਹਾਦਰ ਜੀ ਕਹਿੰਦੇ, ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ। ਨਾ ਅਸੀਂ ਕਿਸੇ ਨੂੰ ਡਰਾਉਂਦੇ ਆ, ਨਾ ਕਿਸੇ ਕੋਲ ਡਰਦੇ ਆ। ਅਖੀਰ ਗੁਰੂ ਤੇਗ ਬਹਾਦਰ ਜੀ ਨੂੰ ਵੀ ਧੜ ਨਾਲੋਂ ਸੀਸ ਜੁਦਾ ਕਰਕੇ ਸ਼ਹੀਦ ਕੀਤਾ ਗਿਆ। ਇਹ ਦੁਨੀਆ ਦਾ ਪਹਿਲੇ ਰਹਿਬਰ ਨੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਪਿਤਾ ਜੀ, ਸੰਸਾਰ ਦੇ ਪਹਿਲੇ ਰਹਿਬਰ ਨੇ ਜਿਨ੍ਹਾਂ ਦੇ ਧੜ ਦਾ ਸੰਸਕਾਰ ਵੱਖਰਾ ਤੇ ਸੀਸ ਦਾ ਸੰਸਕਾਰ ਵੱਖਰਾ ਹੋਇਆ ਹੋਵੇ। ਗੁਰੂ ਤੇਗ ਬਹਾਦਰ ਪਿਤਾ ਜੀ, ਤੁਹਾਡੇ ਤੋਂ ਸਦਕੇ ਜਾਈਏ, ਤੁਹਾਡੇ ਤੋਂ ਉਸ਼ਕੇ ਜਾਈਏ, ਧਰਮ ਸਾਰੇ ਹੀ ਸਤਿਕਾਰਯੋਗ ਨੇ। ਦਾਸ ਕੁਦਰਤੀ ਗੁਰਮੁਖੋ ਕਿਸੇ ਹੋਰ ਧਰਮ ਨੂੰ ਪੜ੍ਹਦਾ ਪਿਆ ਸੀ, ਨਾਉ ਨਹੀਂ ਲੈਣਾ। ਉਹ ਧਰਮ ਦੇ ਪੈਗੰਬਰ ਰਹਿਬਰ ਤੁਰੇ ਜਾ ਰਹੇ ਨੇ, ਨਾਲ ਚੇਲੇ ਉਹਨਾਂ ਦੇ ਤੁਰੇ ਜਾ ਰਹੇ ਨੇ। ਪਿੱਛੋਂ ਇੱਕ ਬਜ਼ੁਰਗ ਮਾਈ ਨੇ ਆਵਾਜ਼ ਮਾਰੀ, ਪੁੱਤਰ ਰੁਕ ਜਾ। ਉਹਨਾਂ ਵੇਖਿਆ ਪਿੱਛੋਂ ਆਵਾਜ਼ ਪਈ, ਖਲੋ ਗਏ। ਪਿੱਛੇ ਘੁੰਮ ਕੇ ਵੇਖਿਆ ਬਜ਼ੁਰਗ ਮਾਈ ਆਵਾਜ਼ ਪਈ ਮਾਰਦੀ ਹੈ। ਕੋਲ ਗਏ, ਹਾਂ ਮਾਈ ਦੱਸ। ਪੁੱਤਰ ਮੈਂ ਦੁਖਿਆਰੀ ਔਰਤ ਹਾਂ, ਪੁੱਤਰ ਮੈਂ ਦੁਖਿਆਰੀ ਔਰਤ ਹਾਂ।
ਮਾਈ ਤੂੰ ਕੌਣ? ਪੁੱਤਰ ਮੈਂ ਦੁਖਿਆਰੀ ਔਰਤ ਹਾਂ, ਮੇਰਾ ਦੁੱਖ ਦੂਰ ਕਰ। ਉਹ ਮਾਈ ਤੂੰ ਕੌਣ? ਪੁੱਤਰ ਮੈਂ ਦੁਖਿਆਰੀ ਔਰਤ ਹਾਂ। ਉਹ ਮਾਈ ਮੇਰੇ ਕਹਿਣ ਦਾ ਇਹ ਮਤਲਬ ਨਹੀਂ, ਮੇਰੇ ਕਹਿਣ ਦਾ ਇਹ ਮਤਲਬ ਤੂੰ ਕਿਸ ਧਰਮ ਨਾਲ ਸੰਬੰਧ ਰੱਖਦੀ ਆ। ਉਹਨੇ ਆਪਣਾ ਧਰਮ ਦੱਸਿਆ ਜੀ। ਉਸ ਬਜ਼ੁਰਗ ਮਾਈ ਨੇ ਆਪਣਾ ਧਰਮ ਦੱਸਿਆ। ਜਦੋਂ ਆਪਣਾ ਧਰਮ ਦੱਸਿਆ ਨਾ, ਅੱਗੋਂ ਉਹ ਰਹਿਬਰ ਪੈਗੰਬਰ ਦੋਵੇਂ ਹੱਥ ਜੋੜ ਲਏ। ਕਹਿੰਦੇ ਮਾਈ ਮੈਨੂੰ ਮਾਫ ਕਰੀ, ਮੈਂ ਤੇਰਾ ਦੁੱਖ ਦੂਰ ਨਹੀਂ ਕਰ ਸਕਦਾ। ਸੁਣਿਓ ਗੱਲ, ਜੋ ਘਰਾਂ 'ਚ ਬੈਠ ਕੇ ਵੇਖਦੇ ਤੁਹਾਨੂੰ ਵੀ ਮਾਣ ਆਵੇਗਾ ਆਪਣੇ ਪਿਤਾ ਗੁਰੂ ਤੇਗ ਬਹਾਦਰ ਜੀ ਤੇ। ਤੁਸੀਂ ਵੀ ਬਾਰ-ਬਾਰ ਬਲਿਹਾਰੇ ਜਾਓਗੇ ਗੁਰੂ ਤੇਗ ਬਹਾਦਰ ਜੀ ਤੋਂ। ਉਹ ਮਾਈ ਮੈਨੂੰ ਮਾਫ ਕਰੀ, ਮੈਂ ਤੇਰਾ ਦੁੱਖ ਦੂਰ ਨਹੀਂ ਕਰ ਸਕਦਾ। ਕਿਉਂ? ਕਿਉਂਕਿ ਮਾਈ ਤੇਰਾ ਧਰਮ ਹੋਰ ਹੈ ਤੇ ਮੇਰਾ ਧਰਮ ਹੋਰ ਹੈ, ਮੈਂ ਤੇਰਾ ਦੁੱਖ ਦੂਰ ਨਹੀਂ ਕਰ ਸਕਦਾ। ਇੱਧਰ ਗੁਰੂ ਤੇਗ ਬਹਾਦਰ ਜੀ ਬਾਹਾਂ ਜਿਨ੍ਹਾਂ ਦੀ ਪਕੜੀਏ ਸਿਰ ਦੀਜੇ ਬਾਂਹ ਨਾ ਛੋੜੀਏ। ਇੱਕ ਹੋਰ ਧਰਮ ਨੂੰ ਦਾਸ ਦੇ ਮੁਖੋਂ ਪੜ੍ਹਦਾ ਪਿਆ ਸੀ ਗੁਰੂ ਦੀ ਕਿਰਪਾ ਦੇ ਨਾਲ। ਸਾਰੇ ਹੀ ਧਰਮ ਸਤਿਕਾਰਯੋਗ ਨੇ। ਉਹ ਧਰਮ ਦੇ ਪੈਗੰਬਰ, ਉਹਨਾਂ ਦੇ ਸਕੇ ਚਾਚਾ ਜੀ ਬਿਮਾਰ ਹੋ ਗਏ। ਉਹ ਪਤਾ ਲੈਣ ਵਾਸਤੇ ਗਏ ਜੀ। ਜਦੋਂ ਪਤਾ ਲੈਣ ਵਾਸਤੇ ਗਏ ਨਾ, ਹੁਣ ਚਾਚਾ ਜੀ ਬਿਮਾਰ ਨੇ, ਅਖੀਰਲਾ ਸਮਾਂ ਹੈ। ਪਤਾ ਕੀ ਕਹਿੰਦੇ ਆਪਣੇ ਚਾਚਾ ਜੀ ਨੂੰ? ਕਹਿੰਦੇ ਚਾਚਾ ਜੀ ਮੈਨੂੰ ਮਾਫ ਕਰਿਓ, ਮੈਂ ਤੁਹਾਨੂੰ ਦੋਜ਼ਖ ਦੀ ਅੱਗ ਤੋਂ ਨਹੀਂ ਬਚਾ ਸਕਦਾ, ਭਾਵ ਤੁਹਾਨੂੰ ਨਰਕਾਂ ਤੋਂ ਨਹੀਂ ਬਚਾ ਸਕਦਾ। ਚਾਚਾ ਅੱਗੋਂ ਹੈਰਾਨ ਹੋ ਗਿਆ, ਉਹ ਮੇਰਾ ਭਤੀਜਾ ਅਵਤਾਰ ਹੋਵੇ, ਪੈਗੰਬਰ ਹੋਵੇ, ਇਹ ਮੈਨੂੰ ਕੀ ਕਹਿੰਦਾ, ਮੈਂ ਦੋਜ਼ਖ ਦੀ ਅੱਗ ਤੋਂ ਨਹੀਂ ਬਚਾ ਸਕਦਾ, ਨਰਕਾਂ ਤੋਂ ਨਹੀਂ ਬਚਾ ਸਕਦਾ। ਚਾਚਾ ਜੀ ਮੈਨੂੰ ਮਾਫ ਕਰਿਓ, ਤੁਹਾਨੂੰ ਮੈਂ ਦੋਜ਼ਖ ਦੀ ਅੱਗ ਤੋਂ ਨਹੀਂ ਬਚਾ ਸਕਦਾ। ਵੀ ਕਿਉਂ? ਕਹਿੰਦੇ ਚਾਚਾ ਜੀ ਤੁਸੀਂ ਸਾਰੀ ਉਮਰ ਮੈਨੂੰ ਪੈਗੰਬਰ ਨਹੀਂ ਮੰਨਿਆ, ਭਾਵ ਤੁਹਾਡੀ ਸਾਰੀ ਉਮਰ ਮੇਰੇ ਤੇ ਸ਼ਰਧਾ ਨਹੀਂ ਵੱਜੀ, ਸਾਰੀ ਉਮਰ ਮੈਨੂੰ ਪੈਗੰਬਰ ਨਹੀਂ ਮੰਨਿਆ, ਰਹਿਬਰ ਨਹੀਂ ਮੰਨਿਆ, ਤੁਹਾਨੂੰ ਮੈਂ ਦੋਜ਼ਖ ਦੀ ਅੱਗ ਤੋਂ ਨਹੀਂ ਬਚਾ ਸਕਦਾ। ਇੱਧਰ ਗੁਰੂ ਤੇਗ ਬਹਾਦਰ ਪਿਤਾ ਜੀ ਨਾ ਤਿਲਕ ਲਗਾਉਂਦੇ ਨੇ, ਨਾ ਜਨੇਊ ਪਾਉਂਦੇ ਨੇ, ਪਰ ਤਿਲਕ ਜੰਜੂ ਦੀ ਖਾਤਰ ਬਲੀਦਾਨ ਦਿੱਤਾ। ਬਾਂਹ ਜਿਨ੍ਹਾਂ ਦੀ ਪਕੜੀਏ ਸਿਰ ਦੀਜੇ ਬਾਂਹ ਨਾ ਛੋੜੀਏ। ਇੱਥੇ ਪੰਕਤੀਆਂ ਪੜ੍ਹਨੀਆਂ ਪੈਣਗੀਆਂ ਗੁਰਮੁਖ, ਕਿਹੜੀਆਂ? ਗੁਰਪੂਰਾ ਨਿਰਵੈਰ ਹੈ, ਗੁਰਪੂਰਾ ਨਿਰਵੈਰ ਹੈ,
ਗੁਰਪੂਰਾ ਨਿਰਵੈਰ ਹੈ, ਗੁਰਪੂਰਾ ਨਿਰਵੈਰ ਹੈ,
ਗੁਰਪੂਰਾ ਨਿਰਵੈਰ ਹੈ, ਗੁਰਪੂਰਾ ਨਿਰਵੈਰ ਹੈ,
ਗੁਰ ਪੂਰਾ ਨਿਰਵੈਰ ਹੈ, ਗੁਰ ਪੂਰਾ ਨਿਰਵੈਰ ਹੈ।
ਨਿੰਦਕ ਦੋਖੀ ਬੇਮੁਖ ਤਾਰੇ, ਨਿੰਦਕ ਦੋਖੀ ਬੇਮੁਖ ਤਾਰੇ।
ਨਿੰਦਕ ਦੋਖੀ ਬੇਮੁਖ ਤਾਰੇ, ਨਿੰਦਕ ਦੋਖੀ ਬੇਮੁਖ ਤਾਰੇ।
ਗੁਰ ਪੂਰਾ ਨਿਰਵੈਰ ਹੈ, ਗੁਰ ਪੂਰਾ ਨਿਰਵੈਰ ਹੈ,
ਗੁਰ ਪੂਰਾ ਨਿਰਵੈਰ ਹੈ, ਗੁਰ ਪੂਰਾ ਨਿਰਵੈਰ ਹੈ।
ਵੇਖ ਲੋ ਐਡੀ ਨਿਰਵੈਰਤਾ। ਇੱਕ ਉਹ ਧਰਮ ਹੈ, ਮਾਈ ਮੈਨੂੰ ਮਾਫ ਕਰੀ, ਮੈਂ ਤੇਰਾ ਦੁੱਖ ਦੂਰ ਨਹੀਂ ਕਰ ਸਕਦਾ। ਕਿਉਂ? ਤੇਰਾ ਧਰਮ ਹੋਰ, ਮੇਰਾ ਧਰਮ ਹੋਰ ਹੈ। ਇੱਕ ਉਹ ਧਰਮ ਹੈ, ਹੇ ਚਾਚਾ ਜੀ ਮੈਨੂੰ ਮਾਫ ਕਰਿਓ, ਤੁਹਾਨੂੰ ਦੋਜ਼ਖ ਦੀ ਅੱਗ ਤੋਂ ਨਹੀਂ ਬਚਾ ਸਕਦਾ। ਪਰ ਇੱਧਰ ਗੁਰੂ ਤੇਗ ਬਹਾਦਰ ਜੀ ਸਦਕੇ ਜਾਈਏ, ਅਸ਼ਕੇ ਜਾਈਏ। ਵੇਖੋ ਗੁਰਮੁਖੋ, ਜਨੇਊ ਦੀ ਖਾਤਰ, ਤਿਲਕ ਦੀ ਖਾਤਰ ਗੁਰਮੁਖੋ ਆਪ ਨਾ ਜਨੇਊ ਪਾਉਂਦੇ, ਨਾ ਤਿਲਕ ਨਾ ਲਗਾਉਂਦੇ ਨੇ, ਪਰ ਉਹਨਾਂ ਦੀ ਖਾਤਰ ਸ਼ਹੀਦੀ ਦਿੱਤੀ, ਬਲੀਦਾਨ ਦਿੱਤਾ, ਬਲੀਦਾਨ ਦਿੱਤਾ। ਪੰਡਤ ਮਦਨ ਮੋਹਨ ਮਾਲਵੀਆ ਜੀ ਹੋਏ ਨੇ ਗੁਰਮੁਖੋ। ਜਦੋਂ ਬਨਾਰਸ ਦੀ ਯੂਨੀਵਰਸਿਟੀ ਦਾ ਉਦਘਾਟਨ ਸੀ ਨਾ, ਬਨਾਰਸ ਦੀ ਯੂਨੀਵਰਸਿਟੀ ਦਾ ਉਦਘਾਟਨ, ਬੜੇ ਬੜੇ ਵਿਦਵਾਨ ਸੱਦੇ ਉਹਨਾਂ ਨੇ ਜੀ, ਬਹੁਤ ਵਿਦਵਾਨ ਗਏ, ਭਾਈ ਵੀਰ ਸਿੰਘ ਜੀ ਵੀ ਗਏ, ਹੋਰ ਵਿਦਵਾਨ ਗਏ, ਸਾਰੀਆਂ ਕੌਮਾਂ ਦੇ ਵਿਦਵਾਨ ਗਏ। ਜਦੋਂ ਸਟੇਜ ਤੇ ਪੰਡਤ ਮਦਨ ਮੋਹਨ ਮਾਲਵੀਆ ਜੀ ਆਏ ਨਾ, ਕੋਈ ਸਮਾਂ ਮਿਲਿਆ ਉਹਨਾਂ ਨੂੰ, ਸਟੇਜ ਤੇ ਆ ਕੇ ਹੱਥ ਜੋੜ ਕਹਿੰਦੇ, ਮੇਰੇ ਹਿੰਦੂ ਵੀਰੋ, ਹਿੰਦੂ ਵੀਰੋ, ਹਰ ਵੇਲੇ ਗੁਰੂ ਤੇਗ ਬਹਾਦਰ ਜੀ ਦਾ ਸ਼ੁਕਰਾਨਾ ਕਰਿਆ ਕਰੋ, ਹਰ ਵੇਲੇ। ਅੱਗੋਂ ਸੰਗਤ ਚੋਂ ਆਵਾਜ਼ ਵੀ, ਕਿਉਂ ਹਰ ਵੇਲੇ ਸ਼ੁਕਰਾਨਾ ਕਿਉਂ ਕਰੀਏ? ਕਹਿੰਦੇ ਜਿਹੜਾ ਇਹ ਜਨੇਊ ਪਾਇਆ ਨਾ, ਅਸੀਂ ਜਨੇਊ ਪਾਇਆ, ਇਹਨੂੰ ਆਮ ਧਾਗੇ ਦਾ ਜਨੇਊ ਨਾ ਸਮਝਿਓ, ਇਹ ਗੁਰੂ ਤੇਗ ਬਹਾਦਰ ਦੀਆਂ ਆਂਦਰਾਂ ਨੇ, ਇਹ ਗੁਰੂ ਤੇਗ ਬਹਾਦਰ ਪਿਤਾ ਜੀ ਦੀਆਂ ਆਂਦਰਾਂ ਨੇ। ਜਿਹੜਾ ਅਸੀਂ ਮੱਥੇ ਤੇ ਤਿਲਕ ਲਗਾਉਂਦੇ ਆ ਨਾ, ਇਹਨੂੰ ਆਮ ਕੇਸਰ ਦਾ ਤਿਲਕ ਨਾ ਸਮਝਿਓ, ਇਹ ਗੁਰੂ ਤੇਗ ਬਹਾਦਰ ਦਾ ਪਵਿੱਤਰ ਲਹੂ ਹੈ। ਜੇ ਗੁਰੂ ਤੇਗ ਬਹਾਦਰ ਸ਼ਹੀਦੀ ਨਾ ਦਿੰਦੇ, ਨਾ ਅਸੀਂ ਇਹ ਜਨੇਊ ਪਾ ਸਕਦੇ, ਨਾ ਅੱਜ ਤਿਲਕ ਲੱਗਣਾ ਸੀ। ਹਰ ਵੇਲੇ ਗੁਰੂ ਤੇਗ ਬਹਾਦਰ ਦਾ ਸ਼ੁਕਰਾਨਾ ਕਰਿਆ ਕਰੋ। ਮੇਰੇ ਹਿੰਦੂ ਵੀਰੋ, ਯਤਨ ਕਰਿਓ, ਆਪਣਾ ਇੱਕ ਬੱਚੇ ਨੂੰ ਸਿੱਖ ਬਣਾਇਓ, ਘੱਟੋ ਘੱਟ ਆਪਣੇ ਇੱਕ ਬੱਚੇ ਨੂੰ ਸਿੱਖ ਬਣਾਇਓ, ਸਿੱਖੀ ਨਾਲ ਜੁੜਿਓ, ਤਾਂ ਕਿ ਅਸੀਂ ਗੁਰੂ ਤੇਗ ਬਹਾਦਰ ਦਾ ਸ਼ੁਕਰਾਨਾ ਕਰ ਸਕੀਏ। ਇੱਕ ਹੋਰ ਵਿਦਵਾਨ ਗੁਰਮੁਖ ਲਿਖਦਾ, ਦਸ ਸਮਾਪਤੀ ਕਰਨ ਲੱਗਾ ਜੀ ਹੁਣ। ਉਹ ਕਹਿੰਦਾ, ਮੇਰੇ ਹਿੰਦੂ ਵੀਰੋ, ਜਦੋਂ ਵੀ ਮੰਦਰ ਦੀ ਦਹਿਲੀਜ਼ ਦੇ ਉੱਪਰ ਜਾਓ ਨਾ, ਇੱਕ ਵਾਰ ਅੰਦਰੋਂ ਗੁਰੂ ਤੇਗ ਬਹਾਦਰ ਨੂੰ ਧੰਨ ਕਹਿ ਦਿਆ ਕਰੋ। ਗੱਲ ਸੁਣਿਓ, ਜਦੋਂ ਵੀ ਮੰਦਰ ਦੀ ਦਹਿਲੀਜ਼ ਦੇ ਉੱਪਰ ਜਾਓ, ਭਾ ਮੰਦਰ ਦੇ ਦਰਵਾਜ਼ੇ ਤੇ ਜਦੋਂ ਵੀ ਜਾਓ, ਗੁਰੂ ਤੇਗ ਬਹਾਦਰ ਨੂੰ ਅੰਦਰੋਂ ਇੱਕ ਵਾਰ ਧੰਨ ਕਹਿ ਦਿਆ ਕਰੋ। ਕਿਸੇ ਪੁੱਛਿਆ ਵੀ ਕਿਉਂ? ਅੱਗੋਂ ਉਹ ਵਿਦਵਾਨ ਲਿਖਦਾ, ਕਹਿੰਦੇ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਜਿੰਨੇ ਵੀ ਮੰਦਰ ਨੇ, ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਜਿੰਨੇ ਵੀ ਮੰਦਰ ਨੇ, ਜਿਨ੍ਹਾਂ ਵਿੱਚੋਂ ਅੱਜ ਆਵਾਜ਼ ਆਉਂਦੀ ਹੈ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ, ਜਾਂ ਹਰ ਹਰ ਮਹਾਦੇਵ ਹਰ ਹਰ ਮਹਾਦੇਵ, ਜਾਂ ਹਰੇ ਕ੍ਰਿਸ਼ਨ ਹਰੇ ਰਾਮ, ਜਿਨ੍ਹਾਂ ਮੰਦਰਾਂ 'ਚ ਅੱਜ ਇਹ ਆਵਾਜ਼ਾਂ ਆਉਂਦੀਆਂ ਨੇ ਨਾ, ਜੇ ਗੁਰੂ ਤੇਗ ਬਹਾਦਰ ਸ਼ਹੀਦੀ ਨਾ ਦਿੰਦੇ ਅੱਜ ਇਹ ਆਵਾਜ਼ਾਂ ਨਹੀਂ ਆਉਣੀਆਂ ਸਨ, ਹੋਰ ਹੀ ਆਵਾਜ਼ਾਂ ਆਉਣੀਆਂ ਸਨ। ਤੁਹਾਨੂੰ ਪਤਾ ਕੀ ਆਵਾਜ਼ਾਂ ਆਉਣੀਆਂ ਸਨ? ਅੱਜ ਹੋਰ ਹੀ ਆਵਾਜ਼ਾਂ ਆਉਣੀਆਂ ਸਨ। ਉਹ ਮੇਰੇ ਹਿੰਦੂ ਵੀਰੋ, ਜਦੋਂ ਵੀ ਮੰਦਰ ਦੀ ਦਹਿਲੀਜ਼ ਦੇ ਉੱਪਰ ਜਾਓ, ਮੰਦਰ ਦੇ ਦਰਵਾਜ਼ੇ ਤੇ ਜਾਓ, ਇੱਕ ਵਾਰ ਅੰਦਰੋਂ ਗੁਰੂ ਤੇਗ ਬਹਾਦਰ ਨੂੰ ਧੰਨ ਕਹਿ ਦਿਆ ਕਰੋ। ਗੁਰਮੁਖੋ, ਇਹ ਗੁਰੂ ਤੇਗ ਬਹਾਦਰ ਜੀ ਨਿਰਵੈਰ ਨੇ। ਫਿਰ ਦਾਸ ਬੇਨਤੀ ਕਰੇ, ਧਰਮ ਸਾਰੇ ਹੀ ਸਤਿਕਾਰਯੋਗ ਨੇ, ਚੰਗੇ ਨੇ। ਇੱਕ ਉਹ ਧਰਮ ਗੁਰਮੁਖੋ ਜੋ ਸੁਣਿਆ ਤੁਸੀਂ, ਮਾਈ ਮੈਨੂੰ ਮਾਫ ਕਰੀ, ਤੇਰਾ ਦੁੱਖ ਦੂਰ ਨਹੀਂ ਕਰ ਸਕਦਾ, ਤੇਰਾ ਧਰਮ ਹੋਰ ਮੇਰਾ ਧਰਮ ਹੋਰ ਹੈ। ਇੱਕ ਉਹ ਚਾਚਾ ਜੀ ਮੈਨੂੰ ਮਾਫ ਕਰਿਓ, ਤੁਹਾਨੂੰ ਦੋਜ਼ਖ ਦੀ ਅੱਗ ਤੋਂ ਨਹੀਂ ਬਚਾ ਸਕਦਾ, ਕਿਉਂ? ਤੁਸੀਂ ਸਾਰੀ ਉਮਰ ਮੈਨੂੰ ਪੈਗੰਬਰ ਨਹੀਂ ਮੰਨਿਆ। ਇੱਧਰ ਗੁਰੂ ਤੇਗ ਬਹਾਦਰ ਜੀ, ਬਾਂਹ ਜਿਨ੍ਹਾਂ ਦੀ ਪਕੜੀਏ ਸਿਰ ਦੀਜੇ ਬਾਂਹ ਨਾ ਛੋੜੀਏ। ਵਿਚਾਰ ਕਰਦੇ ਆ, ਇੱਕ ਨਹੀਂ ਅਨੇਕਾਂ ਗਲਤੀਆਂ ਭੁੱਲਾਂ ਹੋ ਗਈਆਂ ਨੇ, ਸਤਿਗੁਰੂ ਬਖਸ਼ਣ ਯੋਗ ਨੇ, ਸਤਿਗੁਰੂ ਦੀ ਸਾਧ ਸੰਗਤ ਬਖਸ਼ਣ ਯੋਗ ਹੈ। ਬਖਸ਼ਦੇ ਹੋ ਦੋਇਓ ਅਸੀਸ, ਦੋਵੇਂ ਹੱਥ ਜੋੜ ਕੇ ਪ੍ਰਵਾਨੋ ਫਤਿਹ ਪਿਆਰ ਤੋਂ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।